USA ਤੋਂ ਆਏ Boyfriend ਨੂੰ ਕੁੜੀ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਲੁੱਟਿਆ, ਕੀਤੀ 3 ਲੱਖ ਰੁਪਏ ਦੀ ਠੱਗੀ। ਜਾਣਕਾਰੀ ਮੁਤਾਬਿਕ ਕੁੜੀ ਨੇ ਆਪਣੇ ਚਾਰ ਦੋਸਤਾਂ ਨਾਲ ਮਿਲ ਕੇ ਪਲਾਨ ਬਣਾਇਆ ਤੇ ਆਪਣੇ Boyfriend ਦੀ ਕਾਰ 'ਚ ਅਫੀਮ ਰੱਖ ਦਿੱਤੀ ਤੇ ਉਸ ਤੇ ਨਸ਼ੇ ਦਾ ਝੂਠਾ ਪਰਚਾ ਵੀ ਪਵਾ ਦਿੱਤਾ, ਤੇ ਜਿਸ ਤੋਂ ਬਾਅਦ ਇਹਨਾਂ ਨੇ NRI boyfriend ਕੋਲੋਂ 10 ਲੱਖ ਰੁਪਏ ਦੀ ਮੰਗ ਕੀਤੀ, ਤੇ ਜਿਸ ਤੋਂ ਬਾਅਦ ਇਹਨਾਂ ਨੇ ਉਸ ਕੋਲ 3 ਲੱਖ ਰੁਪਏ ਲਏ ਤੇ ਉਸ ਦਾ ਪਾਸਪੋਰਟ ਤੇ ਗੱਡੀ ਦੀ RC ਵੀ ਰੱਖ ਲਈ, ਤੇ ਜਿਸ ਤੋਂ ਬਾਅਦ NRI boyfriend ਨੇ ਇਸ ਦੀ ਪੂਰੀ ਜਾਣਕਾਰੀ ਪੁਲਿਸ ਨੂੰ ਦਿੱਤੀ। ਮਾਮਲੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਨੇ ਬਲਵਿੰਦਰ ਸਿੰਘ ਕਾਂਸਟੇਬਲ ਤੇ NRI ਚੀਮੇ ਦੀ ਗਰਲਫ੍ਰੈਂਡ ਹਰਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਕੋਲੋਂ 40,000 ਰੁਪਏ ਦੀ ਰਿਕਵਰੀ ਵੀ ਕੀਤੀ, ਤੇ ਬਾਕੀ ਦੋ ਦੋਸ਼ੀ ਰੀਆ ਤੇ ਕਰਨ ਦੀ ਪੁਲਿਸ ਵੱਲੋਂ ਤਲਾਸ਼ ਜਾਰੀ ਹੈ।